ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਦੇ ਅਵਸਰ ਦੇ ਉੱਪਰ ਇੰਡੋ ਪਾਕ ਬਾਰਡਰ ਦੇ ਪਿੰਡ ਚੌਂਤਰਾ ਤੋਂ ਵਿਸ਼ਾਲ ਨਗਰ ਕੀਰਤਨ ਸਜਾਇਆ ਗਿਆ ਹੈ। ਤਸਵੀਰਾਂ ਤੁਸੀਂ ਇਸ ਸਮੇਂ ਦੇਖ ਸਕਦੇ ਹੋ, ਵਿਸ਼ਾਲ ਨਗਰ ਕੀਰਤਨ ਜੋ ਕਿ ਇੰਡੋ ਪਾਕ ਬਾਰਡਰ ਦੇ ਪਿੰਡ ਚੌਂਤਰਾ ਤੋਂ ਵਿਸ਼ਾਲ ਨਗਰ ਕੀਰਤਨ ਸਜਾਇਆ ਗਿਆ ਹੈ। ਪੰਜ ਪਿਆਰੇ ਦੀ ਅਗਵਾਈ ਹੇਠ ਵਿਸ਼ਾਲ ਨਗਰ ਕੀਰਤਨ ਦੀਆਂ ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ, ਜੋ ਕਿ ਕਸ ਪਿੰਡ ਚੌਂਤਰਾ ਤੋਂ ਸ਼ੁਰੂ ਹੋ ਕੇ ਇੰਡੋ ਪਾਕ ਬਾਰਡਰ ਦੇ ਦੁਰਾਂਗਲਾ ਤੋਂ ਨਿਕਲ ਕੇ ਅੱਗੇ ਵਧਦਾ ਹੋਇਆ ਨਜ਼ਰ ਆ ਰਿਹਾ ਔਰ ਵੱਡੀ ਗਿਣਤੀ 'ਚ ਸੰਗਤ ਜਿਹੜੀ ਹੈ ਇਸ ਵਿਸ਼ਾਲ ਨਗਰ ਕੀਰਤਨ ਦੇ ਵਿੱਚ ਤੁਸੀਂ ਦਰਸ਼ਨ ਕਰ ਸਕਦੇ ਹੋ। ਇਸ ਸਮੇਂ ਇੰਡੋ ਪਾਕ ਬਾਰਡਰ ਦੇ ਪਿੰਡ ਚੌਂਤਰਾ ਤੋਂ ਇਹ ਨਗਰ ਕੀਰਤਨ ਜਿਹੜਾ ਕੱਢਿਆ ਜਾ ਰਿਹਾ ਔਰ ਵੱਡੀ ਗਿਣਤੀ 'ਚ ਸੰਗਤਾਂ ਦਰਸ਼ਨ ਕਰ ਰਹੀਆਂ ਨੇ ਔਰ ਨਾਲ ਹੀ ਗੁਰੂ ਨਾਨਕ ਨਾਮ ਲੇਵਾ ਸੰਗਤ ਜਿਹੜੀ ਹੈ ਪ੍ਰਭੂ ਨਾਮ ਸਿਮਰਨ ਕਰਦੇ ਹੋਏ ਵਿਸ਼ਾਲ ਵੱਡੀ ਗਿਣਤੀ 'ਚ।
ਸਿਮਰ ਸੁਖ ਪਾਵੋ, ਸਿਮਰੋ ਸਿਮਰ ਸਿਮਰ ਸੁਖ ਪਾਵੋ, ਸਿਮਰੋ ਸਿਮਰ ਸਿਮਰ ਸੁਖ ਪਾਵੋ।
ਸੋ ਇਸ ਬਾਰੇ ਜ਼ਿਆਦਾ ਜਾਣਕਾਰੀ ਲੈਂਦੇ ਆ। ਅੱਜ ਦਾ ਜਿਹੜਾ ਵਿਸ਼ਾਲ ਨਗਰ ਕੀਰਤਨ ਸਜਾਇਆ ਗਿਆ, ਕਿੱਥੋਂ ਹੁੰਦਾ ਹੋਇਆ, ਕਿੱਥੋਂ ਤੱਕ ਇਹ ਜਾ ਕੇ ਸਮਾਪਤ ਹੋਏਗਾ?
ਇਹ ਜੀ ਸਭ ਤੋਂ ਪਹਿਲਾਂ ਅਸੀਂ ਹੱਥ ਜੋੜ ਕੇ ਗੁਰੂ ਸਾਹਿਬ ਨੇ ਬੁਲਾਈ ਹੋਈ ਫਤਿਹ ਦਾ ਜਵਾਬ ਫਤਿਹ ਵਿੱਚ ਦਿੰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਵਿਸ਼ਾਲ ਨਗਰ ਕੀਰਤਨ ਦਾ ਸਮਾਗਮ ਹੈ, ਇਹ ਨਗਰ ਪਿੰਡ ਚੌਂਤਰਾ ਤੋਂ ਰਵਾਨਾ ਹੁੰਦਾ ਵਾ ਔਰ ਉੱਥੋਂ ਵਾਇਆ ਵਜ਼ੀਰਪੁਰ, ਇਸਲਾਮਪੁਰ, ਖੁੰਡੀ, ਬਰਾਂਗਲਾ, ਜੰਡਏ, ਸੰਘੌਰ, ਚਕਰਾਜਾ, ਗੁਰਦੁਆਰਾ ਟਹਿਲ ਸਾਹਿਬ ਤੋਂ ਹੁੰਦਾ ਹੋਇਆ ਸਾਬਰ, ਹਸਨਪੁਰ, ਸੰਦਰਪੁਰ ਤੋਂ ਹੁੰਦਾ ਹੋਇਆ ਨਗਰ ਸਲਾਚਾਂ ਦੇ ਵਿੱਚੋਂ ਇੱਧਰ ਨੂੰ ਸਾਰੇ ਹੀ ਲੰਘਦਿਆਂ ਹੋਇਆਂ ਫਿਰ ਜਾ ਕੇ ਸਮਾਪਤੀ ਪਿੰਡ ਚੌਂਤਰੇ ਹੁੰਦੀ ਹੈ। ਇਹ ਸੰਗਤਾਂ ਦੇ ਸਹਿਯੋਗ ਦੇ ਨਾਲ, ਸਮੂਹ ਇਲਾਕੇ ਦੀ ਸੰਗਤ ਦੇ ਸਹਿਯੋਗ ਦੇ ਨਾਲ ਪ੍ਰੋਗਰਾਮ ਲਿਖਿਆ ਜਾਂਦਾ ਜੀ। ਗੁਰੂ ਸਾਹਿਬ ਦੀ ਰਹਿਮਤ ਦੇ ਅਨੁਸਾਰ ਆਰੰਭਿਆ ਜਾਂਦਾ ਹੈ ਤੇ ਉਹਦੀ ਰਹਿਮਤ ਦੇ ਅਨੁਸਾਰ ਹੀ ਇਹ ਸਮਾਪਤ ਹੁੰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਦੇ ਅਵਸਰ ਦੇ ਉੱਪਰ ਇੰਡੋ ਪਾਕ ਬਾਰਡਰ ਦੇ ਪਿੰਡ ਚੌਂਤਰਾ ਤੋਂ ਵਿਸ਼ਾਲ ਨਗਰ ਕੀਰਤਨ ਸਜਾਇਆ ਗਿਆ ਹੈ। ਤਸਵੀਰਾਂ ਤੁਸੀਂ ਇਸ ਸਮੇਂ ਦੇਖ ਸਕਦੇ ਹੋ, ਵਿਸ਼ਾਲ ਨਗਰ ਕੀਰਤਨ ਜੋ ਕਿ ਇੰਡੋ ਪਾਕ ਬਾਰਡਰ ਦੇ ਪਿੰਡ ਚੌਂਤਰਾ ਤੋਂ ਵਿਸ਼ਾਲ ਨਗਰ ਕੀਰਤਨ ਸਜਾਇਆ ਗਿਆ ਹੈ। ਪੰਜ ਪਿਆਰੇ ਦੀ ਅਗਵਾਈ ਹੇਠ ਵਿਸ਼ਾਲ ਨਗਰ ਕੀਰਤਨ ਦੀਆਂ ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ, ਜੋ ਕਿ ਕਸ ਪਿੰਡ ਚੌਂਤਰਾ ਤੋਂ ਸ਼ੁਰੂ ਹੋ ਕੇ ਇੰਡੋ ਪਾਕ ਬਾਰਡਰ ਦੇ ਦੁਰੰਗਲਾ ਤੋਂ ਨਿਕਲ ਕੇ ਅੱਗੇ ਵਧਦਾ ਹੋਇਆ ਨਜ਼ਰ ਆ ਰਿਹਾ, ਔਰ ਵੱਡੀ ਗਿਣਤੀ 'ਚ ਸੰਗਤ ਜਿਹੜੀ ਹੈ ਇਸ ਵਿਸ਼ਾਲ ਨਗਰ ਕੀਰਤਨ ਦੇ ਵਿੱਚ ਤੁਸੀਂ ਦਰਸ਼ਨ ਕਰ ਸਕਦੇ ਹੋ।
ਸਿਮਰਨ ਸਭ ਤੇ ਉੱਚਾ, ਪ੍ਰਭ ਕਾ ਸਿਮਰਨ ਸਭ ਤੇ
ਇਸ ਸਮੇਂ ਇੰਡੋ ਪਾਕ ਬਾਰਡਰ ਦੇ ਪਿੰਡ ਚੌਂਤਰਾ ਤੋਂ ਇਹ ਨਗਰ ਕੀਰਤਨ ਜਿਹੜਾ ਕੱਢਿਆ ਜਾ ਰਿਹਾ, ਔਰ ਵੱਡੀ ਗਿਣਤੀ 'ਚ ਸੰਗਤਾਂ ਦਰਸ਼ਨ ਕਰ ਰਹੀਆਂ ਨੇ, ਔਰ ਨਾਲ ਹੀ ਗੁਰੂ ਨਾਨਕ ਨਾਮ ਲੇਵਾ ਸੰਗਤ ਜਿਹੜੀ ਹੈ ਪ੍ਰਭੂ ਨਾਮ ਸਿਮਰਨ ਕਰਦੇ ਹੋਏ ਵਿਸ਼ਾਲ ਵੱਡੀ ਗਿਣਤੀ 'ਚ।
ਸਿਮਰੋ ਸਿਮਰ ਸਿਮਰ ਸੁਖ ਪਾਵੋ, ਸਿਮਰੋ ਸਿਮਰ ਸਿਮਰ ਸੁਖ ਪਾਵੋ। ਸਿਮਰੋ ਸਿਮਰ ਸਿਮਰ ਸੁਖ ਪਾਵੋ, ਸਿਮਰੋ ਸਿਮਰ ਸਿਮਰ ਸੁਖ ਪਾਵੋ।
ਸੋ ਇਸ ਬਾਰੇ ਜ਼ਿਆਦਾ ਜਾਣਕਾਰੀ ਲੈਂਦੇ ਆ। ਅੱਜ ਦਾ ਜਿਹੜਾ ਵਿਸ਼ਾਲ ਨਗਰ ਕੀਰਤਨ ਸਜਾਇਆ ਗਿਆ, ਕਿੱਥੋਂ ਹੁੰਦਾ ਹੋਇਆ ਕਿੱਥੋਂ ਤੱਕ ਇਹ ਜਾ ਕੇ ਸਮਾਪਤ ਹੋਏਗਾ?
ਇਹ ਜੀ ਸਭ ਤੋਂ ਪਹਿਲਾਂ ਅਸੀਂ ਹੱਥ ਜੋੜ ਕੇ ਗੁਰੂ ਸਾਹਿਬ ਨੇ ਬੁਲਾਈ ਹੋਈ ਫਤਿਹ ਦਾ ਜਵਾਬ ਫਤਿਹ ਵਿੱਚ ਦਿੰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਵਿਸ਼ਾਲ ਨਗਰ ਕੀਰਤਨ ਦਾ ਸਮਾਗਮ ਹੈ, ਇਹ ਨਗਰ ਪਿੰਡ ਚੌਂਤਰਾ ਤੋਂ ਰਵਾਨਾ ਹੁੰਦਾ ਵਾ ਔਰ ਉੱਥੋਂ ਵਾਇਆ ਵਜ਼ੀਰਪੁਰ, ਇਸਲਾਮਪੁਰ, ਖੁੰਡੀ, ਬਰੰਗਲਾ, ਜੰਡਏ, ਸੰਘੌਰ, ਚਕਰਾਜਾ, ਗੁਰਦੁਆਰਾ ਟਹਿਲ ਸਾਹਿਬ ਤੋਂ ਹੁੰਦਾ ਹੋਇਆ ਸਾਬਰ, ਹਸਨਪੁਰ, ਸੰਦਰਪੁਰ ਤੋਂ ਹੁੰਦਾ ਹੋਇਆ ਨਗਰ ਸਲਾਚਾਂ ਦੇ ਵਿੱਚੋਂ ਇੱਧਰ ਨੂੰ ਸਾਰੇ ਹੀ ਲੰਘਦਿਆਂ ਹੋਇਆਂ ਫਿਰ ਜਾ ਕੇ ਸਮਾਪਤੀ ਪਿੰਡ ਚੌਂਤਰੇ ਹੁੰਦੀ ਹੈ। ਇਹ ਸੰਗਤਾਂ ਦੇ ਸਹਿਯੋਗ ਦੇ ਨਾਲ, ਸਮੂਹ ਇਲਾਕੇ ਦੀ ਸੰਗਤ ਦੇ ਸਹਿਯੋਗ ਦੇ ਨਾਲ ਪ੍ਰੋਗਰਾਮ ਲਿਖਿਆ ਜਾਂਦਾ ਜੀ। ਗੁਰੂ ਸਾਹਿਬ ਦੀ ਰਹਿਮਤ ਦੇ ਅਨੁਸਾਰ ਆਰੰਭਿਆ ਜਾਂਦਾ ਹੈ ਤੇ ਉਹਦੀ ਰਹਿਮਤ ਦੇ ਅਨੁਸਾਰ ਹੀ ਇਹ ਸਮਾਪਤ ਹੁੰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।